ਕੀ ਕਰਨਾ ਹੈ?
ਨੂਰ ਨੇ ਦੇਣਾ ਆਪਣੀ ਮਾਂ ਨੂੰ ਗਿਫਟ। ਆਓ ਚੱਕੀ ਨੂਰ ਪਿਆਜ਼।
ਨੂਰ ਤਾਂ ਕੀ ਕਰਨਾ ਹੁਣ?
ਮੈਂ ਨਹਾਉਣਾ।
ਨਾ ਲਾਓ ਕੈਰੀ ਚ ਪੈਪ ਸਿੱਟ ਦੇ ਮਾੜਾ ਜਿਹਾ।
ਪਰ ਮੈਂ ਪਰ ਮੈਂ ਕਿੱਥੇ ਨਹਾਵਾਂ?
ਨਾ ਲਾ।
ਇਹ ਆਪਣੇ ਨੈਚੁਰਲ
ਨੂਰ ਦੀ ਪੇਂਟਿੰਗ ਦੇਖ ਲਓ, ਆਪਣੇ ਪਿਓ ਦੀ ਫੋਟੋ ਬਣਾਈ ਹੋਈ ਹੈ, my father. ਦੇਖੋ ਤੁਸੀਂ ਸਾਰੇ।
ਇਹ ਤਾਂ ਆਪਣੇ ਪਿਆਰ ਉਹ ਆਣਾ ਕਿ ਵੀ ਕਾਗਜ਼ ਮਤਲਬ ਥੱਲੇ ਲਾਤਾ ਵਿੱਚ।
ਨੂਰਾ ਕੱਪ ਨਾਲ ਬੂਟਿਆਂ ਨੂੰ ਪਾਣੀ ਪਾ ਦੇ ਅੜੀਏ।
ਮਮਾ, ਇੱਕ ਮਿੰਟ, ਮੈਂ ਗਾਇਸ ਨੂੰ ਥੋੜਾ ਜਿਹਾ ਦੱਸ ਦਵਾਂ ਸਪੈਸ਼ਲ। ਦੇਖੋ, ਹੈਲੋ ਜੀ, ਹੈਲੋ ਹੈਲੋ। ਪਹਿਲਾਂ ਆਪਾਂ ਇਹ ਬੋਤਲ ਜਿੰਨੀ ਜਿੰਨਾ ਕੁ ਚਾਹੀਦਾ ਉਹਦੀ ਕੱਟ ਕੇ ਹਨਾ, ਉਹਦੇ ਨਾਲ ਆਪਣਾ ਕਾਗਜ਼ ਮਤਲਬ ਐਵੇਂ ਕਰਕੇ ਥੱਲੇ ਇੱਕ ਹੋਰ ਕਾਗਜ਼ ਲਗਾ
ਆ ਬੂਟਿਆਂ ਤੇ ਹੋਇਆ ਹੁੰਦਾ ਵਿਚਾਰੀ ਦਾ।
ਇੱਧਰ ਨੂੰ ਖਿੱਚ ਲਿਆਇਓ, ਆਇਓ ਪੈ ਜਾਣਾ ਪਾਣੀ।
ਲਗਾ ਕੇ, ਠੀਕ ਹੈ, ਤੇ ਇੱਕ ਮਤਲਬ ਉਹ ਕਾਗਜ਼ ਦੀ ਸਾਈਡ ਤੇ ਉਹਨੂੰ ਜਿੱਦਾਂ ਛੋਟਾ ਕਰੇ ਤੇ ਤੇ ਬਣਾ ਲਓ ਤੇ ਲਿਖ ਦੋ ਮੇਰੇ
ਜੜ ਚ ਨਾ ਪਾ, ਜੜ ਚ ਨਾ ਪੱਟ, ਜੜ ਜੜ ਪੱਟ ਹੋ ਜਾਣੀ ਆ।
ਉਂਗਲੀ ਨਾਲ ਆ ਮੰਮਾ।
ਪਰ ਨੂਰ
ਦੇਖ ਲਓ ਮੇਰੀ ਮੰਮੀ ਦਾ ਕੰਮ। ਅਰੇ
ਆ ਨਾਰ ਦੇ ਬੀਜ ਕੱਲ ਕੱਢ ਕੇ ਰੱਖ ਤੇ। ਮੈਂ ਬੀ ਉਹ ਕਰਦੀ ਆ, ਮੈਂ ਬੀ ਉਹ ਕਰਦੀ ਆ, ਸਭ ਸੁਕਾ ਤੇ।
ਬਹੁਤ ਵਧੀਆ।
ਉਧਰ ਤਾਰ ਤੇ ਨਾ ਪਾ ਦੀ ਪੈਪ ਦੇ ਪਾਣੀ। ਕਿ- ਨੂਰ ਉਰੇ ਆ ਫਟਾਫਟ, ਵਲ ਕੱਢ। ਟੈਂਕੀ ਭਰ ਗਈ ਜਾ ਪਹਿਲਾਂ।
ਟੈਂਕੀ ਟੈਂਕੀ ਟੈਂਕੀ।
ਖਿੱਚ ਲੈ ਪੈਪ ਇੱਧਰ ਨੂੰ, ਸਾਰੇ ਹੀ ਖਿੱਚ ਲੈ।
ਹਰ ਆਦਾ ਕੇ ਮੰਨ
ਜਦੋਂ ਨਹਾਉਣ ਨੂੰ ਕਿ ਨਾ ਤੂੰ ਸਮਰਸੀਬਲ ਥੱਲੇ ਲੈ ਇਹਨੂੰ ਉਹਦੇ ਚ ਸਿੱਟ ਦੇ, ਜਦੀ ਸੋਚ ਚ ਪੈ ਜੂਗੀ।
ਕਾਹਨੂੰ ਮੇਰੀ ਪੱਟੀ ਭਿਉਈ ਜਾਨੀ ਆ?
ਫਿਰ ਤੁਸੀਂ ਇੱਧਰ ਦੱਸ ਕੀ ਕਰਨਾ ਇੱਕ ਦੱਬ ਦੋ ਹੁਣ।
ਮੈਂ ਕਿੱਥੇ ਦੱਬਿਆ? ਲੈ, ਕੀ ਹੋਇਆ?
ਖੋਲ ਤੇ ਦੱਬ ਕੇ।
ਮੈਂ ਉਈਓ ਖੋਲਤਾ, ਉਂਗਲੀ ਤਾਂ ਮੂਹਰੇ ਤੂੰ ਲਾਈ ਖੜੀ ਆ।
ਹੁਈ ਮੰਮਾ।
ਆਹੋ, ਤੁਸੀਂ ਦੋਵੇਂ ਸਹੀ ਹੋ।
ਮੰਮਾ, ਮੇਰੇ ਚੱਪਲ ਦੇ ਛਾਪਾ ਦਿਖਾਵਾਂ? ਦੇਖੋ, ਆ ਦੇਖੋ, ਪਹਿਲਾਂ ਤੁਸੀਂ ਪੈਰ ਚੰਗੀ ਤਰ੍ਹਾਂ ਚੱਪਲ
ਨੂਰ, ਉਹ ਡੱਬਾ ਫੜਾ ਦੇ ਆਪਣੀ ਮਾਂ ਨੂੰ, ਡੱਬੇ ਨਾਲ ਪਾ ਦੂ ਬਾਕੀ ਪਾਣੀ ਉਹਨਾਂ ਚ। ਉੱਥੇ ਤੱਕ ਜਾਣਾ ਨਹੀਂ ਹੱਥ।
ਪਹੁੰਚ ਜਾਣਾ ਹੈ। ਕੱਲ ਪਾਇਆ ਮੈਂ।
ਆ ਗਲਾਸ ਕਿਹਦਾ?
ਮੈਨੂੰ ਕੀ ਪਤਾ।
ਡੋਲਦਾ।
ਚੁੱਭਾ ਵੀ ਸਾਫ਼ ਕਰਨੇ ਵਾਲਾ ਹੋ ਗਿਆ ਸਾਡਾ ਤਾਂ।
ਮੈਂ ਨਹਾਉਣਾ ਹੁਣ ਇਹ ਇੰਨੇ ਚ।
ਉਹ ਦਾਦੀ ਆ ਗਈ ਜੇ, ਘੁੰਮਿਆ ਪਹਿਲਾਂ।
ਆਈ ਆਂਟੀ।
ਆਂਟੀ ਕੀ ਹੁੰਦਾ? ਹਾਂ, ਆਂਟੀ ਨੂੰ ਘੂਰਿਆ ਕਰ, ਤਾਂ ਹੀ ਹਟੂਗੀ।
ਹਾਂ ਤੇ ਲੈ। ਉਹੀ ਆਂਟੀ ਹਰੇਕ ਆਂਟੀ ਕਰਨ।
ਡੱਬੇ ਨਾਲ ਪਾ ਦੇ, ਇੱਥੇ ਤਾਰਾਂ ਦੇ ਜੋੜ ਤੇ ਨਾ ਪਾ ਲਈ।
ਹੁਣ ਕਹਾਂ ਲੈਟ ਆ? ਉੱਥੇ ਤੇ ਲੈਟ।
ਕੱਲ ਉਹ ਮਰਿਆ ਇੱਕ ਮੁੰਡਾ, ਲਾਈਟ ਖਰਾਬ ਹੋ ਗਈ ਮੀਂਹ ਨਾਲ, ਉਹ ਵਿਚਾਰਾ ਸਮਾਰਨ ਚੜ ਗਿਆ।
ਹੂੰ। ਹੂੰ।
ਕੱਟੀ ਹੋਈ ਚ ਪਤਾ ਨਹੀਂ ਕਿੱਥੋਂ ਲਾਈਟ ਆ ਗਈ। ਧਰਨਾ ਲਾਈ ਬੈਠੇ ਤੇ ਉਹਦੇ ਘਰ ਦੇ ਪੰਜ ਨਿਆਣੇ ਆ।
ਹੂੰ।
ਉਹ ਬਿਜਲੀ ਵਾਲਾ ਕਹਿੰਦਾ ਸੀ ਪੰਜ ਲੱਖ ਦਾ ਮੁਆਵਜ਼ਾ ਦੇਵਾਂਗੇ ਪਰਿਵਾਰ ਨੂੰ।
ਹੂੰ।
ਉਹ ਕਹਿੰਦਾ ਇਹ ਦੱਸੋ ਵੀ ਪੰਜ ਲੱਖ ਰੁਪਈਏ ਨਾਲ ਨਿਆਣਿਆਂ ਦੀ ਜ਼ਿੰਦਗੀ ਲੰਘ ਜੂ?
ਹੂੰ।
ਵੀ ਮੰਨ ਗਏ ਅਸੀਂ, ਲੱਖ ਰੁਪਈਆ ਦਓ, ਲੈ ਲੈਂਦੇ ਆ, ਵੀ ਲੱਖ ਰੁਪਈਏ ਨਾਲ ਲੰਘ ਜੂ ਇਹਨਾਂ ਦੀ ਜ਼ਿੰਦਗੀ ਨਿਆਣਿਆਂ ਦੀ?
ਹੂੰ। ਨੌਕਰੀ ਦਵੇ ਵੀ ਜਦ ਬੜਾ ਹੋ ਜਾਊਗਾ ਨੌਕਰੀ ਲਾ ਸਕਦਾ ਹਨਾ।
ਹਾਂ।
ਬਿਜਲੀ ਵਾਲਾ ਤਾਂ ਛੱਡ ਦੋ।
ਬਿਜਲੀ ਵਾਲਾ ਵਿਚਾਰਾ ਪ੍ਰਾਈਵੇਟ, ਉਹ ਵੀ ਸਰਕਾਰੀ ਨਹੀਂ।
ਲੈ ਫੇਰ ਦੱਸ।
ਮੈਂ ਵੀ ਤਾਂ ਦਾਣਾ ਦੱਬੀ ਇੱਕ ਮੱਕੀ ਦਾ, ਦੇਖੀ ਆਹ ਪਿਆ, ਉਹ ਆਹ ਪਿਆ,
ਕਿੱਥੇ? ਤੁਸੀਂ ਪੱਟੀ ਗਿੱਲੀ ਕਰਾਉਣੀ ਮੇਰੀ।
ਆਹ ਪਿਆ। ਕਿੱਥੇ ਕਿੱਥੇ ਕਰਦੀ ਜਾਈ ਜਾਂਦੀ, ਦੇਖਦੀ ਹੈ ਨਹੀਂ। ਮੈਂ ਕਹੀ ਜਾਂਦਾ ਆਹ ਪਿਆ ਚੁੱਭੀ ਕੋਲ, ਕਿੱਥੇ ਕਿੱਥੇ? ਉਹ ਚੁੱਭੀ ਕੋਲ। ਚੱਲ ਗਾਹਾਂ, ਚੱਲ ਗਾਹਾਂ।
ਲੈ ਬੱਲੇ।
ਇਹਨੂੰ ਐਂ ਦੱਬ ਦੇ ਉਹਦੇ ਵਿੱਚ, ਉਹਦੇ ਵਿੱਚ।
ਕਿਹਦੇ?
ਇੱਕ ਸਾਲ ਜ਼ਿਆਦਾ ਪੌਪਕੌਰਨ ਵਾਲੀ ਮੱਕੀ ਲਾਤੀ ਤੀ, ਫੇਰ ਦੱਬ ਦੇ ਵਿੱਚ ਹੋਊਗੀ ਤੀ, ਫੇਰ
ਹਾਂ, ਹੋ ਗਈ। ਚਲੋ ਹੁਣ ਭਰੀ ਜਾਣਗੇ ਵਿਚਾਰੇ।
ਨਹੀਂ ਹੋਈ ਤਾਂ ਕਹਿ ਵੀ ਹੋਈ ਨਹੀਂ ਤੀ। ਇਹਨੂੰ ਗਾਹਾਂ ਕਰਕੇ ਸਿੱਟਿਆ ਕਰ ਉਹ ਨਾਲ ਕੋਲ, ਫੇਰ ਬੇਲਾਂ ਨੂੰ ਪਾਣੀ ਚੜਦਾ। ਆ ਪੱਤੇ ਕਿਹਨੇ ਇਕੱਠੇ ਕਰੇ ਅੱਜ?
ਕਿੱਥੇ?
ਆਹ ਦੇ ਢੇਰ ਲੱਗ ਗਈ।
ਨੂਰੂ ਨੇ ਕਰਤੇ ਹੋਣੇ।
ਥੋੜਾ ਜਿਹਾ ਹੋਰ ਪਾਈਪ ਗਾਹਾਂ ਕਰ, ਫੇਰ ਬੇਲਾਂ ਨੂੰ ਪਾਣੀ ਪਊਗਾ
ਪੈ ਜਾਂਦਾ, ਪਹੁੰਚ ਹੀ ਜਾਣਾ ਯਾਰ। ਤੂੰ ਸਾਨੂੰ ਵੀ ਬਸ ਆਦਤ ਪੈ ਗਈ ਹੁਣ ਕੰਮ ਨੂੰ ਢੋਚ ਕੱਢਣ ਦੀ, ਬੈਠੇ ਬੈਠੇ ਨੂੰ।
ਇੱਥੇ। ਹਾਂ, ਜੇ ਜੀ ਐਤਕੀ ਕਾਟੋ ਨੇ ਸਾਡੇ ਬੇਰ ਅਮਰੂਦ ਖਾ ਲਏ ਨਾ, ਫੇਰ ਇਹ ਦੋ ਬੂਟੇ ਪੱਟੇ ਜਾਣਗੇ।
ਉਹੀ ਪੱਟੇ ਜਾਣਗੇ, ਉਹਨਾਂ ਨੇ ਵੀ ਖਾਣਾ ਹੀ ਆ ਵਿਚਾਰੀਆਂ ਨੇ, ਉਹ ਕਿੱਥੋਂ ਖਾਣਾ।
ਛੋਟੀ ਚੀਰੀ ਆ ਰਹੀ ਬਾਜਰੇ ਵਾਲੀ, ਛੋਟੀ ਚੀਰੀ
ਹਵਾ ਨੇ ਵੀ ਤਾਂ ਤੋੜਤੀ ਐਡੀ ਟਾਹਣੀ, ਰੱਬ ਨਾਲ ਕੀ ਕਸੂਰ ਕੱਢੇਗਾ।
ਛੂਈ ਮੂਈ। ਆ ਧਨੀਆ ਧੁਨੀਆ ਪਾ ਲਾ ਯਾਰ, ਤੋੜ ਕੇ ਅੱਜ ਪਾ ਲਾ।
ਭਾਈ ਜੀ ਨਹੀਂ ਕਰਦਾ, ਸਵਾਦ ਨਹੀਂ ਲੱਗਦਾ ਹੈਗਾ ਯਾਰ। ਅੱਗੇ ਮੈਂ ਕਦੇ ਨਹੀਂ ਜਵਾਬ ਦਿੱਤਾ, ਪਰ ਹੁਣ ਸਵਾਦ ਨਹੀਂ ਲੱਗਦਾ।
ਲੈ ਉਂਝ ਲੋਕਾਂ ਨੂੰ ਮਿਲਦਾ ਨਹੀਂ ਤੇਰੇ ਖੜਾ, ਤੈਨੂੰ ਸਵਾਦ ਨਹੀਂ ਲੱਗਦਾ।
ਕੌੜਾ ਕੌੜਾ ਲੱਗੀ ਗਿਆ ਮੈਨੂੰ ਤਾਂ ਉਦਣ, ਮੈਂ ਤਾਂ ਹੀ ਨਹੀਂ ਪਾਉਂਦੀ, ਮੈਨੂੰ ਸਵਾਦ ਨਹੀਂ।
ਉਹ ਕਰੀ ਕਰੇਲੇ ਘਈਏ ਲੱਗਦੇ ਇਹਨੂੰ। ਭਿੰਡੀਆਂ ਕਹਿੰਦੀ ਮੈਂ ਖਾਣੀਆਂ ਨਹੀਂ, ਭਿੰਡੀਆਂ ਤੋੜਨੇ ਵਾਲੀਆਂ ਹੋਈਆਂ ਪਈਆਂ ਨੇ, ਪੰਗਾ ਪੈਂਦਾ ਤੋੜਨ ਦਾ। ਮੋਟਰ ਬੰਦ ਕਰਨੀ ਸੀ, ਸੋਚਣੀ ਚੱਕੀ। ਆ ਚੱਕ, ਆ ਹੋ ਗਈ ਬੰਦ।
ਪਿੱਛੇ ਡਿਊਟੀ ਚੱਲਦੀ ਹੈ, ਉਹਦਾ ਵੀ ਹਾਲ ਦੇਖੀਏ। ਪਲਸਤਰ ਕਰਕੇ ਨਾ ਸੂਟੀ ਦਾ ਸਹਾਰਾ ਲੈ ਕੇ ਤੁਰ ਹੁੰਦਾ, ਉੱਦਾਂ ਦਰਦ ਹੁੰਦਾ ਬਹੁਤ। ਸਵਾ ਮਹੀਨਾ ਕਹਿੰਦਾ ਡਾਕਟਰ, ਪੰਗਾ ਹੀ ਕਰ ਲਿਆ। ਉੱਥੋਂ ਆਇਆ ਉੱਪਰੋਂ, ਪਰ ਚੱਲਿਆ, ਥੋੜ੍ਹਾ ਜਿਹਾ ਰਹਿ ਗਿਆ।